ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਇਫਤਾਰੀ ਦੀ ਦਾਵਤ ਦੀਆਂ ਤਸਵੀਰਾਂ ਨੇ। ਪਵਿੱਤਰ ਰਮਜ਼ਾਨ ਦੇ ਮਹੀਨੇ ਵਿੱਚ ਅੱਜ ਇਤਵਾਰ ਵਾਲੇ ਦਿਨ ਦਾਣਾ ਮੰਡੀ malerkotla ਵਿਖੇ ਇਲਾਕਾ malerkotla ਦੇ ਸਮੂਹ ਸਿੱਖ ਸੰਗਤ ਵੱਲੋਂ ਇਹ ਇਫ਼ਤਾਰੀ ਦੀ ਦਾਵਤ ਸਮੂਹ ਮੁਸਲਿਮ ਭਾਈਚਾਰੇ ਲਈ ਭਾਈਚਾਰਕ ਸਾਂਝ ਨੂੰ ਹੋਰ ਗੂੜ੍ਹਾ ਕਰਨ ਲਈ ਦਿੱਤੀ ਗਈ।
rozaiftar ਦੀ ਦਾਵਤ
ਅੱਜ ਇਸ ਦਾਵਤ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂਬਰ ਪਾਰਲੀਮੈਂਟ sangrur, ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਆਓ ਸੁਣਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ, ਦਾਵਤ ਦੇ ਪ੍ਰੋਗਰਾਮ ਤੇ ਉਹਨਾਂ ਨੇ ਕੀ ਕਿਹਾ। ਹੋਰ ਵਧੇਰੀ ਜਾਣਕਾਰੀ ਲਈ ਨਿਊਜ਼ ਪੂਰੀ ਦੇਖੋ ਤੇ ਸੁਣੋ ਜੀ।
ਅਸਲਾਮੁਅਲੈਕੁਮ।
ਵਾਲੇਕੁਮ ਸਲਾਮ।
ਮੈਂ ਅੱਜ ਸਾਰੀ ਮੁਸਲਿਮ ਕੌਮ ਨੂੰ ਮੁਬਾਰਕ ਦਿੰਦਾ ਰੋਜ਼ਿਆਂ ਦੀ। ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਸਿੱਖ ਕੌਮ ਨੇ ਵੀ ਤੁਹਾਡੇ ਨਾਲ ਸ਼ਰੀਕਤ ਕੀਤੀ ਹੈ ਔਰ ਹਮੇਸ਼ਾ ਅਸੀਂ ਕਰਦੇ ਰਹਾਂਗੇ। ਕਿ ਅੱਜ ਬਹੁਤ ਸਾਰੇ ਇਸਲਾਮਿਕ ਮੁਲਕਾਂ ਨੂੰ, ਸਾਰੇ ਜਹਾਨ ਦੇ ਮੁਸਲਮਾਨਾਂ ਨੂੰ ਬਹੁਤ ਬਹੁਤ ਭਾਰੀ ਮੁਬਾਰਕ ਹੈ।
ਜੀ ਜੀ।
ਪਰ ਬਤੌਰ ਸਿੱਖ ਹੋਣ ਦੇ ਨਾਤੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਇੱਥੇ ਮੁਸਲਮਾਨ ਹੈਗੇ ਹੈ, ਉਹਨਾਂ ਦੀਆਂ ਰਿਸ਼ਤੇਦਾਰੀਆਂ ਪਾਕਿਸਤਾਨ ਦੇ ਵਿੱਚ ਹੈਗੀਆਂ, ਪਰ ਸਾਡੇ ਸਿੱਖਾਂ ਦਾ ਅੱਧਾ ਮਜ਼ਹਬ ਪਾਕਿਸਤਾਨ 'ਚ ਹੈ, ਅੱਧਾ ਇਤਿਹਾਸ ਪਾਕਿਸਤਾਨ ਦੇ ਵਿੱਚ ਹੈ, ਅੱਧਾ ਸੱਭਿਆਚਾਰ ਪਾਕਿਸਤਾਨ ਦੇ ਵਿੱਚ ਹੈ, ਪੂਰੀ ਜ਼ਬਾਨ ਪਾਕਿਸਤਾਨ ਦੇ ਵਿੱਚ ਹੈ। ਤੇ ਅਸੀਂ ਸਿੱਖ ਚਾਹੁੰਦੇ ਹਾਂ ਕਿ ਬਾਰਡਰ ਖੁੱਲ੍ਹਣ ਤੇ ਆਪਣਾ ਭਾਈਚਾਰਾ ਵਧੇ ਤੇ ਚੜ੍ਹਦੀ ਕਲਾ ਹੋਵੇ। malerkotla ਦੇ ਲਈ ਸਾਡੀ ਪਾਰਟੀ ਨੇ ਨਵਾਬ ਸ਼ੇਰ ਖਾਨ ਮੁਹੰਮਦ ਦਾ ਥੋੜ੍ਹਾ ਜਿਹਾ ਸ਼ੁਰੂ ਕਰਨ ਦੇ ਵਿੱਚ ਛੋਟਾ ਜਿਹਾ ਚਿੰਨ੍ਹ ਬਣਾਇਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਧਦਾ ਜਾਊਗਾ। ਤੇ ਜਿੰਨੇ ਵੀ ਸਿੱਖ ਹੈਗੇ ਹੈ, ਮੁਸਲਮਾਨ ਹੈ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਜਿਹੜਾ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਛੋਟੀ ਇਮਾਰਤ ਬਣਾਈ ਹੈ, ਇਹਦੇ ਵਿੱਚ ਹਿੱਸਾ ਪਾਉਣ, ਜਿਹੜਾ ਆਉਣ ਵਾਲੇ ਸਾਲਾਂ 'ਚ, ਦਿਨਾਂ ਦੇ ਵਿੱਚ ਇਹ ਬਹੁਤ ਖੂਬਸੂਰਤ ਬਣੇ, ਕਿਉਂ ਕਰਕੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਸਿੱਖ ਕੌਮ ਦੇ ਲਈ ਬਹੁਤ ਕੁਰਬਾਨੀ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੈ।
ਹਰਦੇਵ ਸਿੰਘ ਸੇਵਾਦਾਰ ਸੰਗਤਾਂ ਦਾ, ਮਲੇਰਕੋਟਲੇ ਸ਼ਹਿਰ ਦੇ ਸੇਵਾਦਾਰ ਆ, ਮੁਸਲਮ ਭਾਈਚਾਰੇ ਦੇ ਸੇਵਾਦਾਰ ਆ, ਹਿੰਦੂ ਭਰਾਵਾਂ ਦੇ ਸੇਵਾਦਾਰ ਆ, ਸਮੂਹ ਲੋਕਾਂ ਦੇ ਸੇਵਾਦਾਰ।
ਹਾਂਜੀ। ਹਾਂਜੀ।
ਸੇਵਾਦਾਰ ਹੋਣ ਦੇ ਨਾਤੇ ਰਮਜ਼ਾਨ ਮਹੀਨੇ ਦੇ ਵਿੱਚ ਸਾਡੇ ਰੋਜ਼ੇ ਚੱਲ ਰਹੇ ਨੇ। ਉਹਨਾਂ ਰੋਜ਼ਿਆਂ ਦੇ ਵਿੱਚ ਅੱਜ ਖਾਲਸਾ ਪੰਥ ਬੰਨੀਓ, ਸਿੱਖ ਸੰਗਤਾਂ ਬੰਨੀਓ ਸਾਡੇ ਮੁਹੰਮਦਨ ਭਾਈਚਾਰੇ ਨੂੰ ਅੱਜ ਦੀ ਇਫਤਾਰ ਪਾਰਟੀ ਦਿੱਤੀ ਗਈ ਹੈ ਸਿੱਖ ਭਾਈਚਾਰੇ ਵੱਲੋਂ। ਸਾਡਾ ਮਨ ਖੁਸ਼ ਹੋ ਗਿਆ, ਸਾਰੇ ਸ਼ਹਿਰ ਨੇ ਆ ਕੇ ਹਰ ਇੱਕ ਭਾਈ ਨੇ ਹਾਜ਼ਰੀ ਭਰੀ ਹੈ ਔਰ ਇੱਥੇ ਅਜ਼ਾਨ ਵੀ ਹੋਈ ਹੈ ਤੇ ਨਮਾਜ਼ ਵੀ ਹੋਈ ਹੈ।
ਹੂੰ।
ਤੇ ਜਿੰਨਾ ਕਿ ਸਾਡੇ ਤੋਂ ਸੇਵਾ ਹੋ ਚੱਕੀ, ਕੋਈ ਕਮੀ ਰਹਿ ਗਈ ਹੋਵੇ ਉਹਦੇ ਲਈ ਫੇਰ ਕੇ ਮਾਦੇ ਜਾਚਕ ਹਾਂ, ਜਿੰਨੇ ਕਿ ਜੋਗਰਿਆਂ ਸੇਵਾ ਕੀਤੀ ਹੈ।
ਬਹੁਤ ਵਧੀਆ ਸੇਵਾ।
ਸੋ ਸਾਰੇ ਮੇਰੇ ਭਰਾਵਾਂ ਦਾ ਰੱਬ ਦਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਸ਼ਾਂਤੀ ਤੇ ਭਾਈਚਾਰਕ ਸਾਂਝ ਸਾਡੇ ਭਵਿੱਖ ਲਈ ਬੜੀ ਜ਼ਰੂਰੀ ਹੈ। ਸੋ ਉਹਦਾ ਅਸੀਂ ਪੈਗਾਮ ਸਾਂਝਾ ਕੀਤਾ ਸਾਰੇ ਭਾਈਚਾਰੇ ਨਾਲ। ਤੁਸੀਂ ਪ੍ਰੈਸ ਦੇ ਜ਼ਰੀਏ ਸਾਡੀ ਗੱਲ ਜਾਣੀ ਹੈ, ਤੁਹਾਡੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲਾਮ ਅਲੈਕਮ ਵਰਹਿਮਤੁল্ਲਾਹਿ ਵ ਬਰਕਾਤੁਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਹੈ ਜਿਹੜਾ ਸੰਤਾਲੀ ਤੋਂ ਬਾਅਦ, ਸੰਨ ਸੰਤਾਲੀ ਤੋਂ ਬਾਅਦ ਇਹ ਪਹਿਲੀ ਵਾਰੀ ਐਡਾ ਵੱਡਾ ਕੰਮ ਕੀਤਾ ਹੈ। ਮੇਰੇ ਬਾਬਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੇ ਜਿਹੜਾ ਇਹ ਕੰਮ ਕੀਤਾ ਹੈ, ਦਰਿਆ ਦਿਲੀ ਦਿਖਾਈ ਹੈ, ਉਹ ਬਹੁਤ ਹੀ ਮਤਲਬ ਸਰਾਹਨਾਯੋਗ ਹੈ। ਇਹਦੇ ਵਿੱਚ ਮੇਰੇ ਸਿੱਖ ਵੀਰਾਂ ਨੇ ਕੰਮ ਕੀਤਾ ਹੈ ਔਰ ਹਿੰਦੂ ਵੀਰ ਵੀ ਇਹਨਾਂ ਦੇ ਵਿੱਚ ਵੱਧ ਤੋਂ ਵੱਧ ਉਹਨਾਂ ਨੇ ਵੱਧ ਚੜ੍ਹ ਕੇ ਇੱਥੇ ਕੰਮ ਕੀਤਾ ਹੈ, ਉਹਨਾਂ ਨੇ ਨਾਲ ਕੰਮ ਕਰਵਾਇਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਰਦਾਨ ਦਿੱਤਾ ਸੀ ਕਿ ਰਹਿੰਦੀ ਦੁਨੀਆ ਤੱਕ ਇਹ ਮਲੇਰਕੋਟਲੇ ਨੂੰ ਆਂਚ ਤੱਕ ਨਹੀਂ ਆਊਗੀ। ਇੱਥੇ ਬਹੁਤ ਕੁਝ ਹੋਇਆ, ਅੱਤਵਾਦ ਫੈਲਿਆ, ਸੰਤਾਲੀ ਤੋਂ ਬਾਅਦ ਮਾਰਕੁੱਟ ਬਹੁਤ ਹੋਈ ਹੈ, ਬਾਬਰੀ ਮਸਜਿਦ ਦੇ ਟਾਈਮ ਬਹੁਤ ਕੁਝ ਹੋਇਆ, ਕਰਫਿਊ ਵਗੈਰਾ ਲੱਗਿਆ, ਪਰ ਮਲੇਰਕੋਟਲੇ ਦੇ ਵਿੱਚ ਸਾਡੇ ਹਿੰਦੂ ਵੀਰਾਂ ਦੀ, ਸਿੱਖ ਵੀਰਾਂ ਦੀ, ਈਸਾਈ ਵੀਰਾਂ ਦੀ, ਮੁਸਲਮਾਨ ਵੀਰਾਂ ਦੀ ਏਡੀ ਕੁ ਸਾਂਝ ਪਈ ਹੋਈ ਹੈ ਕਿ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਖੜੇ ਹਾਂ ਜਿਸ ਤਰ੍ਹਾਂ ਅਸੀਂ ਸੰਤਾਲੀ ਦੇ ਵਿੱਚ ਖੜੇ ਸੀ।
ਸਿਮਰਨਜੀਤ ਸਿੰਘ ਮਾਨ।
ਇਹ ਸਾਡਾ ਮਲੇਰਕੋਟਲਾ ਤੋਂ ਪਹਿਲਾਂ ਤੋਂ ਇੱਕ ਗੁਲਦਸਤੇ ਦੀ ਤਰ੍ਹਾਂ ਰਹਿ ਰਿਹਾ ਹੈ।